ਅੱਜ ਅਸੀਂ ਜਿਹੜਾ ਪੰਜਾਬ ਸਰਕਾਰ ਆਪਣੇ ਸੀਐਮ ਸਾਹਿਬ ਦੇ ਜਿਹੜੇ ਆਦੇਸ਼ਾਂ ਨਿਰਦੇਸ਼ਾਂ ਹੈ ਜਿਹੜਾ ਜੁਦ ਨਸ਼ਾ ਮਰੋਧ ਚੱਲ ਰਿਹਾ ਉਹਦੇ ਤਹਿਤ ਸਾਡੇ ਜੰਡਿਆਲਾ ਜਿਹੜੀ ਸਬਡਿਵੀਜ਼ਨ ਦੇ ਵਿੱਚ ਅਸੀਂ ਮਹਿੰਮ ਛੇੜੀ ਆ ਮਾਨਯੋਗ ਡੀਆਈ ਸਾਹਿਬ ਬਾਰਡਰ ਇੰਜ ਤੇ ਐਸਐਸਪੀ ਸਾਹਿਬ ਆਪ ਸਰ ਦੇ ਹਾਜ਼ਰੀ ਸ੍ਰੀ ਵਿਨੰਦਰ ਸਿੰਘ ਹੋਣਾਂ ਦੀ ਜੋਗ ਰਵਾਈ ਨਿਊ ਅਸੀਂ ਇਹ ਇੱਕ ਮਹਿੰਮ ਛੇੜੀ ਆ ਇਹਦੇ ਵਿੱਚ ਸਾਨੂੰ ਕੱਲ ਸ਼ਾਮ ਨੂੰ ਬੜੀ ਤਗੜੀ ਰਿਕਵਰੀ ਹੋਈ ਆ ਮਹਿਤਾ ਏਰੀਆ ਦੇ ਵਿੱਚ ਐਸ ਐਚਓ ਮਹਿਤਾ ਤੇ ਐਸ ਆਈ ਬਲਵਿੰਦਰ ਸਿੰਘ ਹੋਣਾ ਨੇ ਬੁੱਟਰ ਤੋਂ ਜਿਹੜਾ ਖੱਬੇ ਰਾਜਪੂਤ ਨੂੰ ਜਾਂਦਾ ਰੋਡ ਉਹਦੇ ਲਿੰਕ ਰੋਡ ਦੇ ਉੱਤੇ ਇਹਨਾਂ ਨੂੰ ਮੁਕਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਾ ਲਾਇਆ ਸੀ ਮੁਕਰੀ ਦੇ ਮਤਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਜਿਹੜਿਆਂ ਨੂੰ ਸ਼ੱਕ ਪਿਆ ਉਹਨਾਂ ਦੇ ਨਸ਼ਾ ਹੋਣ ਦਾ ਫਿਰ ਮੈਨੂੰ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ ਜਿੱਦੇ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰੌਂਡ ਅਪ ਕੀਤੇ ਕੁਲਦੀਪ ਸਿੰਘ ਪੁੱਤਰ ਸਰਦੇਵ ਸਿੰਘ ਵਾਸੀ ਖੱਬੇ ਰਾਜਪੂਤਾਂ ਤੇ ਅਭੀਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਬਸਰਾਵਾ ਇਹ ਥਾਣਾ ਕਾਤਿਆਂ ਦੇ ਵਿੱਚ ਹੈ ਡਿਸਟ੍ਰਿਕਟ ਗੁਰਦਾਸਪੁਰ ਦੇ ਇਹ ਦੋਨੇ ਹੀ ਬੰਦਿਆਂ ਨੂੰ ਰਾਉਂਡ ਅਪ ਕੀਤਾ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਸਰਚ ਕੀਤੀ ਹੈ ਜਿਹੜੀ ਇਹਨਾਂ ਤੋਂ 1 ਕਿਲੋ ਤੇ 596 ਗ੍ਰਾਮ ਹੀਰਨ ਮਿਲੀ ਹੈ ਤੇ ਇੱਕ ਕੰਪਲਟ ਇੱਕ ਨਾ ਮੋਟਰਸਾਈਕਲ ਵੀ ਰਿਕਵਰ ਕੀਤਾ ਇਹਨਾਂ ਦੇ ਕੋਲ ਇਸ ਕਿੱਥੋਂ ਲੱਗੇ ਆ ਰਹੇ ਨੇ ਤੇ ਕਿੱਥੇ ਇਹਨਾਂ ਨੇ ਸਪਲਾਈ ਕਰਦੇ ਇਹ ਲੈ ਕੇ ਤਾਂ ਪਿੰਡ ਆਪਣੇ ਪਿੰਡ ਤੋਂ ਹੋ ਕੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਜਾ ਰਹੇ ਹਾਂ ਅਸੀਂ ਉਹ ਤੇ ਬਾਕੀ ਸਾਡੀ ਅਜੇ ਤਫ਼ਤੀਸ਼ ਚੱਲ ਰਹੀ ਹੈ ਦਾ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਆ ਇਹ ਹੁਣ ਅੱਜ ਅਸੀਂ ਪੇਸ਼ ਕਰਕੇ 3 ਦਿਨ ਦੇ ਕੋਲ ਸਬੰਧ ਤੇ ਲੈ ਲਏ ਕਿ ਪ੍ਰੋਫੈਸ਼ਨਲ ਲੱਗੇ ਕਿ ਅਸੀਂ ਨਹੀਂ ਅਜੇ ਬਾਕੀ ਉਹ ਅਸੀਂ ਇਹਨਾਂ ਦਾ ਚੈੱਕ ਕਰਵਾ ਰਹੇ ਆ ਥਾਣੇ ਤੋਂ ਇਹਨਾਂ ਦੇ ਜਿਹੜੇ ਸੰਬੰਧਤ ਹੈਗੇ ਆ ਬਾਕੀ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਜੋ ਪਹਿਲੀ ਪੁੱਛ ਗਏ ਸੀ ਦੇ ਵਿੱਚ ਆਇਆ ਇਹ ਕਾਫੀ ਬੰਦਿਆਂ ਦੇ ਕੰਟ੍ਰੈਕਟ ਦੇ ਵਿੱਚ ਹੈਗੇ ਆ ਆਪ ਵੀ ਸੇਲ ਕਰਦੇ ਆ ਤੇ ਗਾ ਸਪਲਾਈ ਵੀ ਕਰਦੇ ਆ ਜੀ ਕੀ ਆਦਿ ਬ੍ਰਾਂਡ ਕੀਤਾ ਨਾ ਕੋਈ ਨਹੀਂ ਨਹੀਂ ਇਹਨਾਂ ਕੋਲ ਕੋਈ ਬ੍ਰਾਂਡ ਨਹੀਂ ਕੋਈ ਇਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗੇ ਇਹਨਾਂ ਦੇ ਜੀ ਫਿਲਹਾਲ ਤਾਂ ਇਹਨਾਂ ਦੇ ਨਹੀਂ ਜਾ ਗਾਂ ਅੱਗੇ ਜਿਹੜੇ ਇਹਨਾਂ ਦੇ ਗਾਂ ਬੰਦੇ ਫੜੇ ਜਾਉਂਗੇ ਉਹ ਚਾਂਸ ਲੱਗਦੇ ਆ ਉਹਨਾਂ ਦੇ ਕਿਉਂਕਿ ਜਿਹੜੀ ਇੰਨੀ ਭੱਟੀ ਮਾਤਰਾ ਦੇ ਵਿੱਚ ਇਹਨੂੰ ਆ ਰਹੀ ਆ ਉਹ ਆਫਟਰ ਆਫ ਦਾ ਪਾਕਿਸਤਾਨ ਤੋਂ ਹੀ ਆ ਰਹੀ ਤੇ ਉਹ ਅਸੀਂ ਪੂਰੇ ਤੋਂ ਪੂਰਾ ਇਹ ਆਪਣੇ ਤਰਤੀਸ਼ ਦੇ ਵਿੱਚ ਲਿਆਵਾਂਗੇ ਇਹ ਜਿਹੜੀ ਬੜੀ ਨਹੀਂ ਜਾ ਰਹੀ ਇਹਦੀ ਕਿੰਨੀ ਕੀਮਤ ਆ ਕੀਮਤ ਇੰਟਰਨੈਸ਼ਨਲ ਲੈਵਲ ਤੇ ਤਾਂ 5 ਕਰੋੜ ਕਿਲੋ ਦੀ ਹੈਗੀ ਆ ਤੇ ਉਸ ਆਲ ਦੇ ਨਾਲ ਇਹ ਤੁਸੀਂ ਦੇਖ ਲਓ ਵੀ 1 ਕਿਲੋ 596 ਗ੍ਰਾਮ ਸਮੀਤ ਸਾਡੇ ਕੋਲ ਜਿਹੜਾ ਇਹ ਰਿਪੋਰਟ ਕੀਤੀ ਹੈ ਉਹਨਾਂ ਦੇ ਤੇ ਤਕਰੀਬਨ 7-8 ਕਰੋੜ ਦੀ ਹੈਗੀ ਜੀ ਆਹ ਰੋਲ ਤੋਂ ਇਲਾਵਾ ਹੋਰ ਵੀ ਕੁਛ ਨਾ ਕੋਈ ਬਰਾਮਦ ਹੋਇਆ ਬਸ ਇੱਕ ਮੋਟਰਸਾਈਕਲ ਹੋਇਆ ਪੁਲਟਿਕਾ ਜਿਹਦੇ ਉੱਤੇ ਸੀ ਇਹ ਜਿਹੜੇ ਹੋਰ ਨਹੀਂ ਅਜੇ ਕੁਛ ਵੀ ਬਰਾਮਦ ਪਰਚਾ ਦੇ ਦਿੱਤਾ ਜੀ ਪਰਚਾ ਦੇ ਕੇ ਰਜਿਸਟਰਡ ਕਰ ਲਿਆ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨ ਦੇ ਰਿਮਾਂਡ ਤੇ ਆ ਉਨ ਅਗਲੀ ਪੁਛਗੇ ਚਲੇ ਸੀਆਈਏ ਉਥੇ ਭੇਜਣਗੇ